ਤੇਰੇ ਕਰਮ। ਕੱਲ੍ਹ ਮੈਂ ਅਰਜ਼ ਕਰ ਰਿਹਾ ਸੀ ਕਿ ਜੈਨ ਧਰਮ ਕਹਿੰਦਾ ਹੈ ਕੋਈ ਪਰਮਾਤਮਾ ਨਹੀਂ ਹੈ, ਕੇਵਲ ਤੇ ਕੇਵਲ ਆਤਮਾ ਹੈ। ਬੁੱਧ ਧਰਮ ਕਹਿੰਦਾ ਹੈ ਆਤਮਾ ਵੀ ਨਹੀਂ ਹੈ, ਕੇਵਲ ਤੇ ਕੇਵਲ ਕਰਮ ਹੈ ਪ੍ਰਧਾਨ। ਕਰਮ ਚੰਗੇ ਕਰਦੇ ਜਾਓ, ਅਵਸਥਾ ਬਦਲਦੀ ਜਾਏਗੀ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਨੇ, ਕਿਰਤ ਕਰਮ ਕੇ ਵਿਛੜੇ, ਐ ਪ੍ਰਭੂ ਅਸੀਂ ਵਿਛੜੇ ਹਾਂ ਕਰਮ ਕਰਕੇ। ਕਰ ਕਿਰਪਾ ਮੇਲੋ ਰਾਮ, ਐ ਮੇਰੇ ਰਾਮ ਜੋ ਰਮਿਆ ਹੋਇਆ ਹੈ ਮੇਰੇ ਤੇ ਰਹਿਮਤ ਕਰ, ਮੇਰੀ ਬਾਂਹ ਫੜ। ਕਿ ਸਭ ਤੋਂ ਪਹਿਲਾਂ ਪਿਆਸ ਹੋਣੀ ਬਹੁਤ ਜ਼ਰੂਰੀ ਹੈ। ਜੇ ਪਿਆਸ ਨਹੀਂ ਹੈ ਗੱਲ ਨਹੀਂ ਬਣੇਗੀ। ਜਦੋਂ ਅਸੀਂ ਬੀਜ ਨੂੰ ਦਬਾਉਂਦੇ ਹਾਂ ਤੇ ਉਸ ਨੂੰ ਤਪਸ ਮਿਲਦੀ ਹੈ, ਫਿਰ ਅੰਕੁਰਿਤ ਹੁੰਦਾ ਹੈ ਬੀਜ, ਫਿਰ ਅੰਕੁਰਿਤ ਹੁੰਦਾ ਹੈ। ਔਰ ਉਸ ਇੱਕ ਬੀਜ ਨਾਲ ਅਸੀਂ ਇੱਕ ਤੋਂ ਅਨੇਕ, ਅਨੇਕ ਤੋਂ ਫਿਰ ਅਨੇਕ, ਇੱਕ ਬੀਜ ਤੋਂ। ਔਰ ਚਾਹੋ ਤਾਂ ਉਸ ਬੀਜ ਨੂੰ ਤੁਸੀਂ ਨਸ਼ਟ ਵੀ ਕਰ ਸਕਦੇ ਹੋ, ਮਿਟਾ ਵੀ ਸਕਦੇ ਹੋ। ਤੋ ਸਾਡੀ ਜਿਹੜੀ ਚੇਤਨਾ ਹੈ, ਜੇ ਇਸ ਚੇਤਨਾ ਨੂੰ ਤਪਸ ਦਿੱਤੀ ਜਾਵੇ ਤਾਂ ਵਿਸਫੋਟ ਹੋਏਗਾ ਚੇਤਨਾ ਦਾ, ਔਰ ਵਿਸਫੋਟ ਦੇ ਨਾਲ ਮਹਾ ਚੇਤਨਾ ਦਾ ਜਨਮ ਹੋਏਗਾ, ਨਿਰੰਕਾਰ ਪ੍ਰਗਟ ਹੋਏਗਾ। ਪਰ ਪਿਆਸ ਹੋਣੀ ਚਾਹੀਦੀ ਹੈ। ਹੁਣ ਘੋੜੇ ਨੂੰ ਆਪ ਜੀ ਦਰਿਆ ਦੇ ਕੰਢੇ ਤਾਂ ਲਿਜਾ ਸਕਦੇ ਹੋ, ਪੀਣਾ ਹੀ ਪਏਗਾ ਆਪ ਜੀ ਨੂੰ, ਮਜਬੂਰ ਨਹੀਂ ਕਰ ਸਕਦੇ। ਮੈਂ ਆਪ ਜੀ ਨੂੰ ਗੁਰੂ ਦੀ ਗੱਲ ਸੁਣਾ ਸਕਦਾ, ਲੇਕਿਨ ਮਜਬੂਰ ਨਹੀਂ ਕਰ ਸਕਦਾ ਕਿ ਮੰਨਣਾ ਹੀ ਪਏਗਾ, ਮੰਨਣਾ ਹੀ ਪਏਗਾ। ਇੱਥੇ ਮੈਂ ਇੱਕ ਛੋਟੀ ਜਿਹੀ ਗੱਲ ਹੋਰ ਕਹਿ ਦੇਵਾਂ। ਸਕੂਲ ਦੇ ਵਿੱਚ ਜੇ ਕਿਧਰੇ ਅਸੀਂ ਆਪਣਾ ਹੋਮਵਰਕ ਪੂਰਾ ਨਹੀਂ ਕੀਤਾ, ਡਰ ਹੁੰਦਾ ਹੈ, ਖੌਫ ਹੁੰਦਾ ਹੈ, ਸਕੂਲ ਚੋਂ ਬਾਹਰ ਕੱਢ ਦਿੱਤਾ ਜਾਏਗਾ। ਹੋਮਵਰਕ ਪੂਰਾ ਚਾਹੀਦਾ। ਲੇਕਿਨ ਕਿਤਨੇ ਹੀ ਲੋਕ ਐਸੇ ਨੇ ਜਿਨ੍ਹਾਂ ਨੂੰ ਰੱਬ ਦਾ ਖੌਫ ਨਹੀਂ, ਹੋਮਵਰਕ ਪੂਰਾ ਹੋਵੇ ਨਾ ਹੋਵੇ, ਰੱਬ ਨੇ ਕੀ ਕਰਨਾ ਹੈ, ਕੀ ਕਹਿਣਾ ਹੈ ਰੱਬ ਨੇ। ਇਹ ਮਨੁੱਖ ਦੀ ਬਹੁਤ ਵੱਡੀ ਭੁੱਲ ਹੈ ਕਿ ਰੱਬ ਨੇ ਕੀ ਕਹਿਣਾ ਹੈ, ਕਿਵੇਂ ਕਰਨਾ। ਉਹ ਉਦੋਂ ਪਤਾ ਲੱਗਦਾ ਹੈ ਜਦੋਂ ਜੀਵਨ ਦੇ ਵਿੱਚ ਸਾਡਾ ਵਕਤ ਜਦੋਂ ਖਤਮ ਹੋ ਜਾਂਦਾ ਹੈ, ਤੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ, ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਤੈਨੂੰ ਰੋਣਾ ਪਏਗਾ। ਤੂੰ ਗੁਰੂ ਦੇ ਬੋਲ ਨਹੀਂ ਸੁਣੇ, ਹੁਣ ਤੇਰਾ ਰੋਣਾ ਕੌਣ ਸੁਣੇਗਾ?
ਤੂੰ ਗੁਰੂ ਦੀ ਕਥਾ ਨਹੀਂ ਸੁਣੀ, ਹੁਣ ਤੇਰਾ ਵਿਰਲਾਪ ਕੌਣ ਸੁਣੇਗਾ? ਕੋਈ ਨਹੀਂ ਸੁਣੇਗਾ। ਹੁਣ ਤੂੰ ਖੁਦ ਹੀ ਰੋਂਦਾ ਰਹੇ ਤੇ ਖੁਦ ਹੀ ਸੁਣਦਾ ਰਹੇ। ਅੱਜ ਮੌਕਾ ਹੈ, ਗੁਰੂ ਸੰਗੀ ਹੈ, ਗੁਰੂ ਸਾਥੀ ਹੈ। ਤੋ ਸਾਹਿਬ ਕਹਿੰਦੇ ਨੇ, ਸਤਿਗੁਰੂ ਹੈ ਬੋਹਿਤਾ ਸ਼ਬਦ ਲੰਘਾਵਣ ਹਾਰ। ਸਤਿਗੁਰੂ ਬੇੜਾ ਹੈ, ਲੇਕਿਨ ਵਿਰਲੇ ਕਿਨੇ ਵਿਚਾਰਿਆ। ਕਿਸੇ ਵਿਰਲੇ ਨੂੰ ਸਮਝ ਹੈ ਕਿ ਇਹ ਦੌਲਤ ਵੀ ਚਾਹੀਦੀ ਹੈ, ਇਹ ਦੌਲਤ। ਮੈਂ ਇੱਕ ਥਾਂ ਤੇ ਕਥਾ ਕਰਦਾ ਪਿਆ ਸੀ ਤੇ ਮੇਰੇ ਮੂੰਹ 'ਚੋਂ ਇੱਕ ਗੱਲ ਨਿਕਲ ਗਈ ਕਿ ਜਿਵੇਂ ਹਰ ਇੱਕ ਬੀਜ ਦਾ ਜਨਮ ਸਿੱਧ ਅਧਿਕਾਰ ਹੈ, ਉਹ ਰੁੱਖ ਬਣ ਸਕਦਾ ਹੈ ਬੀਜ। ਹਰ ਇੱਕ ਬੀਜ ਦਾ ਜਨਮ ਸਿੱਧ ਅਧਿਕਾਰ ਹੈ, ਹਰ ਇੱਕ ਮਨੁੱਖ ਦਾ ਜਨਮ ਸਿੱਧ ਅਧਿਕਾਰ ਹੈ, ਪਰਮਾਤਮਾ ਬਣ ਸਕਦਾ ਹੈ। ਹਰ ਆਤਮਾ ਦਾ ਜਨਮ ਸਿੱਧ ਅਧਿਕਾਰ ਹੈ, ਪਰਮਾਤਮਾ ਬਣ ਸਕਦੀ ਹੈ। ਜਿਹੜਾ ਬੀਜ ਰੁੱਖ ਨਹੀਂ ਬਣ ਸਕਦਾ ਉਹ ਬੀਜ ਹੀ ਨਹੀਂ ਹੈ। ਜਿਹੜੀ ਆਤਮਾ ਪਰਮਾਤਮਾ ਨਾ ਬਣੇ ਉਹ ਆਤਮਾ ਹੀ ਨਹੀਂ ਹੈ। ਜਨਮ ਸਿੱਧ ਅਧਿਕਾਰ ਹੈ। ਮੈਂ ਇਤਨੀ ਗੱਲ ਕਹਿ ਕੇ ਉੱਠਿਆ, ਬਾਹਰ ਮੈਨੂੰ ਕਿਸੇ ਨੇ ਕਿਹਾ, ਗਿਆਨੀ ਜੀ ਇੱਕ ਗੱਲ ਦੱਸੋ, ਜਦੋਂ ਆਪ ਜੀ ਨੇ ਕਿਹਾ ਕਿ ਜਨਮ ਸਿੱਧ ਅਧਿਕਾਰ ਹੈ ਤੇ ਫਿਰ ਮਨੁੱਖ ਪਰਮਾਤਮਾ ਬਣਦਾ ਕਿਉਂ ਨਹੀਂ? ਜਦੋਂ ਜਨਮ ਸਿੱਧ ਅਧਿਕਾਰ ਹੈ ਤੇ ਫਿਰ ਬਣਦਾ ਕਿਉਂ ਨਹੀਂ? ਇਸ ਗੱਲ ਦਾ ਜਵਾਬ ਦਿਓ। ਤੇ ਮੈਂ ਕਿਹਾ ਮੈਂ ਆਪ ਜੀ ਨੂੰ ਜਵਾਬ ਜ਼ਰੂਰ ਦੇਣਾ। ਤੋ ਇੱਕ ਕੰਮ ਕਰ, ਥੋੜੀ ਜਿਹੀ ਇੱਕ ਅਫਵਾਹ ਫੈਲਾ ਦੇ, ਹਲਕੀ ਜਿਹੀ ਮੇਰੇ ਬਾਰੇ। ਜਿਤਨੇ ਵੀ ਤੇਰੇ ਮਿੱਤਰ ਨੇ, ਤੇਰੇ ਸੱਜਣ ਨੇ, ਤੇਰਾ ਪਰਿਵਾਰ ਹੈ, ਉੱਥੇ ਇੱਕ ਛੋਟੀ ਜਿਹੀ ਅਫਵਾਹ ਫੈਲਾ ਦੇ, ਤੇਰੇ ਸਵਾਲ ਦਾ ਮੈਂ ਜਵਾਬ ਦਿਆਂਗਾ। ਕਹਿਣ ਲੱਗੇ ਗਿਆਨੀ ਜੀ ਦੱਸੋ ਕੀ ਅਫਵਾਹ? ਮੈਂ ਕਿਹਾ ਤੁਸੀਂ ਉਹਨਾਂ ਨੂੰ ਕਹਿਣਾ ਕਿ ਗਿਆਨੀ ਜੀ ਜੋ ਆਪ ਜੀ ਦੀ ਕੋਈ ਤਮੰਨਾ ਹੋਵੇ ਗਿਆਨੀ ਜੀ ਨੂੰ ਦੱਸ ਦੇਣਾ, ਉਹ ਅਰਦਾਸ ਕਰਨਗੇ, ਤੁਹਾਡੀ ਤਮੰਨਾ ਪੂਰੀ ਹੋ ਜਾਏਗੀ। ਬਸ ਇਤਨੀ ਜਿਹੀ ਗੱਲ ਕਹਿ ਦੇਣਾ। ਜਿਹੜੀ ਜਿਹੜੀ ਉਹਨਾਂ ਦੀ ਤਮੰਨਾ ਹੋਵੇ ਕਿ ਗਿਆਨੀ ਜੀ ਨੂੰ ਜਾ ਕੇ ਦੱਸ ਦੋ, ਅਰਦਾਸ ਕਰਨਗੇ, ਸੌ ਫੀਸਦੀ ਤੁਹਾਨੂੰ ਉਹ ਚੀਜ਼ ਮਿਲੇਗੀ। ਤੇ ਫਿਰ ਤੁਸੀਂ ਲਿਖ ਵੀ ਲੈਣਾ ਕਾਗਜ਼ ਤੇ ਕਿ ਕਿਸ ਨੂੰ ਕੀ ਚਾਹੀਦਾ ਹੈ, ਕਿਸ ਨੂੰ ਕੀ ਚਾਹੀਦਾ ਹੈ। ਇਹ ਮੇਰੇ ਵੱਲੋਂ ਅਫਵਾਹ ਉਡਾ ਦੇਣਾ ਥੋੜ੍ਹੀ ਜਿਹੀ, ਕਿਉਂਕਿ ਮੇਰੇ ਵਿੱਚ ਇਤਨੀ ਸਮਰੱਥਾ ਨਹੀਂ ਹੈ ਕਿ ਮੈਂ ਅਰਦਾਸ ਕਰਾਂ ਤੇ ਤੁਹਾਡੀ ਲੋੜ ਪੂਰੀ ਹੋ ਜਾਵੇ। ਉਹ ਤਾਂ ਉਹਦੀ ਮਰਜ਼ੀ ਹੈ, ਦਾਤੇ ਦੀ ਮਰਜ਼ੀ ਹੈ, ਪਰ ਅਫਵਾਹ ਉਡਾ ਦੇਣਾ ਥੋੜ੍ਹੀ ਜਿਹੀ। ਕਹਿਣ ਲੱਗੇ ਗਿਆਨੀ ਜੀ ਠੀਕ ਹੈ। ਦੂਜੇ ਦਿਨ ਉਹ ਫਿਰ ਮਿਲਿਆ, ਕਾਗਜ਼ ਲੈ ਕੇ ਆਇਆ ਮੇਰੇ ਕੋਲ। ਕਹਿਣ ਲੱਗੇ ਗਿਆਨੀ ਜੀ ਇਹ ਲਓ ਕਾਗਜ਼, ਜੋ ਤੁਸੀਂ ਕਿਹਾ ਸੀ, ਹੁਣ ਮੇਰੇ ਸਵਾਲ ਦਾ ਜਵਾਬ ਦਿਓ ਕਿ ਜਦੋਂ ਹਰ ਇੱਕ ਦਾ ਜਨਮ ਸਿੱਧ ਅਧਿਕਾਰ ਹੈ ਰੱਬ ਬਣਨਾ, ਤਾਂ ਫਿਰ ਬਣਦੇ ਕਿਉਂ ਨਹੀਂ? ਮੈਂ ਕਿਹਾ ਠੀਕ ਹੈ, ਇਹ ਕਾਗਜ਼ ਖੋਲੋ, ਤੁਸੀਂ ਮੈਨੂੰ ਪੜ੍ਹ ਕੇ ਸੁਣਾਓ ਕੀ ਲਿਖਿਆ ਹੈ।
ਤੇ ਉਹ ਪਿਆਰਾ ਕਹਿੰਦਾ ਹੈ ਕਿ ਆਪ ਜੀ ਨੇ ਜੋ ਕਿਹਾ ਸੀ ਕਿ ਗਿਆਨੀ ਜੀ ਨੇ ਅਰਦਾਸ ਕਰਨੀ ਹੈ, ਤੁਸੀਂ ਜੋ ਵੀ ਮੰਗੋਗੇ ਮਿਲੇਗਾ, ਤਾਂ ਸਭ ਤੋਂ ਪਹਿਲਾਂ ਮੇਰੀ ਮਾਂ ਨੇ ਕਿਹਾ ਹੈ ਕਿ ਮੇਰੇ ਗੋਡੇ ਦੁਖਦੇ ਨੇ, ਗਿਆਨੀ ਜੀ ਨੂੰ ਕਹਿਣਾ ਮੈਂ ਠੀਕ ਹੋ ਜਾਵਾਂ, ਅਰਦਾਸ ਕਰ ਦੇਵੇ ਮੇਰੀ। ਧਿਆਨ ਦੇ ਨਾਲ ਸੁਣਨਾ, ਮੇਰੀ ਮਾਂ ਨੇ ਕਿਹਾ ਹੈ ਗੋਡੇ ਦੁਖਦੇ ਨੇ। ਮੇਰੀ ਭੈਣ ਨੇ ਕਿਹਾ ਹੈ ਜਰਾ ਕਾਰੋਬਾਰ ਸਾਡਾ ਠੀਕ ਨਹੀਂ ਹੈ, ਗਿਆਨੀ ਜੀ ਨੂੰ ਕਹਿ ਦੇਣਾ ਅਰਦਾਸ ਕਰ ਦੇਣਗੇ। ਤੀਜੇ ਨੇ ਕਿਹਾ ਮਿੱਤਰ ਨੇ ਸਾਡਾ ਕੇਸ ਚੱਲਦਾ ਪਿਆ ਹੈ, ਗਿਆਨੀ ਜੀ ਨੂੰ ਕਹਿ ਦੇਣਾ ਉਹ ਕੇਸ ਖਤਮ ਹੋ ਜਾਵੇ। ਜੋ ਕੁਝ ਪੰਜ ਦਸ ਉਹਦੇ ਮਿੱਤਰ ਸੀ ਸਾਰਿਆਂ ਦੀ ਉਸਨੇ ਗੱਲ ਸੁਣਾ ਦਿੱਤੀ। ਕਿਸੇ ਨੇ ਕਿਹਾ ਪੁੱਤਰ ਚਾਹੀਦਾ ਹੈ, ਕਿਸੇ ਨੇ ਕਿਹਾ ਧਨ ਚਾਹੀਦਾ ਹੈ, ਕਿਸੇ ਨੇ ਕਿਹਾ ਕੇਸ ਚੱਲਦਾ ਪਿਆ ਹੈ, ਕਿਸੇ ਨੇ ਕਿਹਾ ਗੋਡੇ ਦੁਖਦੇ ਪਏ ਨੇ। ਤੇ ਮੈਂ ਉਸ ਨੂੰ ਕਿਹਾ ਹੁਣ ਇਹਦੇ ਵਿੱਚ ਲੱਭ ਕੇ ਦੇ ਮੈਨੂੰ। ਕਿਸੇ ਨੇ ਇਹ ਵੀ ਕਿਹਾ ਹੈ ਕਿ ਗਿਆਨੀ ਜੀ ਨੂੰ ਕਹਿਣਾ ਅਰਦਾਸ ਕਰੇ ਨਾਮ ਦੀ ਦਾਤ ਮਿਲ ਜਾਏ, ਇਹ ਕਿਹਾ ਕਿਸੇ ਨੇ? ਕਹਿਣ ਲੱਗੇ ਨਹੀਂ। ਮੈਂ ਕਿਹਾ ਬਸ ਪਿਆਸ ਨਹੀਂ ਹੈ। ਮੈਂ ਇਹ ਜ਼ਰੂਰ ਕਿਹਾ ਸੀ ਕਿ ਜਨਮ ਸਿੱਧ ਅਧਿਕਾਰ ਹੈ ਹਰ ਇੱਕ ਦਾ ਰੱਬ ਨੂੰ ਮਿਲਣਾ, ਪਰ ਮੈਂ ਇਹ ਨਹੀਂ ਕਿਹਾ ਸੀ ਕਿ ਹਰ ਇੱਕ ਦੇ ਕੋਲ ਪਿਆਸ ਵੀ ਹੋਵੇ ਰੱਬ ਦੀ। ਮੈਂ ਇਹ ਨਹੀਂ ਕਿਹਾ। ਨਹੀਂ ਵੀ ਹੋ ਸਕਦੀ ਹੈ ਪਿਆਸ।